ਮੁੱਖ ਮੰਤਰੀ ਮਾਨ ਨੇ ਆਈਆਈਟੀ ਚ ਚੁਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਸਕੂਲਾਂ ਦੇ ਵਿਦਿਆਰਥੀਆਂ ਦਾ ਕੀਤਾ ਸਨਮਾਨ, ਅੱਗੇ ਹੋਰ ਤਰੱਕੀ ਕਰਨ ਲਈ ਵਧਾਇਆ ਹੌਸਲਾ। ਬੋਲੇ, ਤੁਹਾਡੇ ਹੱਥਾਂ 'ਚ ਹੀ ਕੱਲ ਨੂੰ ਹੋਵੇਗਾ ਪੰਜਾਬ ਦਾ ਮੁਕੱਦਰ। ਵਰਲਡ ਐਨਵਾਇਰਮੈਂਟ ਡੇ ਤੇ ਚਰਖੀ ਦਾਦਰੀ ਚ ਪ੍ਰੋਗਰਾਮ 'ਚ ਪਹੁੰਚੇ ਹਰਿਆਣਾ ਦੇ ਸੀਐਮ, ਨੌਜਵਾਨਾਂ ਨੂੰ ਪਲਾਸਟਿਕ ਦਾ ਇਸਤੇਮਾਲ ਨਾ ਕਰਨ ਦੀ ਚੁਕਾਈ ਸਹੁੰ, ਇਲੈਕਟ੍ਰਿਕ ਬੱਸਾਂ ਨੂੰ ਵੀ ਵਿਖਾਈ ਹਰੀ ਝੰਡੀ। ਵਿਸ਼ਵ ਵਾਤਾਵਰਣ ਦਿਵਸ ਤੇ ਪ੍ਰਧਾਨ ਮੰਤਰੀ ਮੋਦੀ ਨੇ ਲਗਾਇਆ ਸਿੰਦੂਰ ਦਾ ਪੌਦਾ। ਕੱਛ ਦੀਆਂ ਬਹਾਦਰ ਮਾਵਾਂ ਤੇ ਭੈਣਾਂ ਨੇ ਗੁਜਰਾਤ ਫੇਰੀ ਦੌਰਾਨ ਪੀਐਮ ਨੂੰ ਕੀਤਾ ਸੀ ਭੇਟ, ਬੋਲੇ ਇੱਕ ਪੇੜ ਮਾਂ ਦੇ ਨਾਮ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, ਨਿਊਜ਼ ਅਠਾਰਾਂ ਪੰਜਾਬ ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ sohan singh thandal ਦੀ, ਕਿਉਂਕਿ sohan singh thandal ਨੇ ਮੁੜ ਤੋਂ ਘਰ ਵਾਪਸੀ ਕੀਤੀ ਹੈ। sohan singh thandal ਮੁੜ ਤੋਂ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ। ਅਕਾਲੀ ਦਲ ਦਾ ਪੱਲਾ ਮੁੜ ਤੋਂ ਉਹਨਾਂ ਨੇ ਫੜ ਲਿਆ ਹੈ ਤੇ ਬੀਜੇਪੀ ਛੱਡ ਕੇ ਮੁੜ ਅਕਾਲੀ ਦਲ 'ਚ ਪਰਤੇ ਨੇ। ਦੱਸਦੇ ਕਿ ਚੱਬੇਵਾਲ ਤੋਂ ਭਾਜਪਾ ਦੀ ਟਿਕਟ ਤੇ ਜ਼ਿਮਨੀ ਚੋਣ ਇਹਨਾਂ ਦੇ ਵੱਲੋਂ ਲੜੀ ਗਈ ਸੀ। ਮਾਹਿਲਪੁਰ ਅਤੇ ਚੱਬੇਵਾਲ ਤੋਂ ਚਾਰ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ sohan singh thandal ਤੇ ਅਕਤੂਬਰ ਦੋ ਹਜ਼ਾਰ ਚੌਵੀ 'ਚ ਅਕਾਲੀ ਦਲ ਛੱਡ ਕੇ ਬੀਜੇਪੀ ਇਹਨਾਂ ਨੇ ਜੁਆਇਨ ਕੀਤੀ ਸੀ। ਜਦੋਂ ਬੀਜੇਪੀ ਜੁਆਇਨ ਕੀਤੀ ਸੀ ਤੇ ਉਸ ਤੋਂ ਬਾਅਦ ਹੀ ਜ਼ਿਮਨੀ ਚੋਣ ਦੇ ਲਈ ਕੈਂਡੀਡੇਟ ਦਾ ਐਲਾਨ ਬੀਜੇਪੀ ਦੇ ਵੱਲੋਂ ਕੀਤਾ ਗਿਆ ਸੀ ਤੇ ਅੱਜ ਮੁੜ ਤੋਂ ਘਰ ਵਾਪਸੀ sohan singh thandal ਨੇ ਕੀਤੀ ਹੈ ਤੇ sohan singh thandal ਮੁੜ ਤੋਂ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ। ਤਸਵੀਰ ਸਾਹਮਣੇ ਆਈ ਹੈ, ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਤਸਵੀਰਾਂ 'ਚ ਦੇਖੇ ਜਾ ਸਕਦੇ ਨੇ, ਉਹਨਾਂ ਦੇ ਨਾਲ ਹੀ ਦਲਜੀਤ ਸਿੰਘ ਚੀਮਾ ਬੈਠੇ ਹੋਏ ਨੇ, ਹੋਰ ਵੀ ਕਈ ਅਕਾਲੀ ਆਗੂ ਬੈਠੇ ਹੋਏ ਨੇ ਤੇ ਉਹਨਾਂ ਦੇ ਬਿਲਕੁਲ ਹੀ ਨਾਲ sohan singh thandal ਵੀ ਬੈਠੇ ਹੋਏ ਨੇ ਤੇ ਮੁੜ ਤੋਂ ਘਰ ਵਾਪਸੀ ਇਹਨਾਂ ਦੀ ਹੋਈ ਹੈ, ਕਿਉਂਕਿ ਮਾਹਿਲਪੁਰ ਅਤੇ ਚੱਬੇਵਾਲ ਤੋਂ ਚਾਰ ਵਾਰ ਦੇ ਵਿਧਾਇਕ ਆਲਰੇਡੀ ਰਹਿ ਚੁੱਕੇ ਨੇ। ਬੀਤੇ ਹੀ ਸਾਲ ਚਾਰ ਵਿਧਾਨ ਸਭਾ ਹਲਕਾ ਤੇ ਜ਼ਿਮਨੀ ਚੋਣ ਹੋਣੀ ਸੀ, ਚੱਬੇਵਾਲ 'ਚ ਵੀ ਜ਼ਿਮਨੀ ਚੋਣ ਹੋਈ ਹੈ, ਕਿਉਂਕਿ ਉੱਥੇ ਦੇ ਜੋ ਵਿਧਾਇਕ ਸੀਗੇ ਰਾਜਕੁਮਾਰ ਚੱਬੇਵਾਲ, ਉਹਨਾਂ ਨੇ ਲੋਕ ਸਭਾ ਚੋਣਾਂ ਲੜੀਆਂ ਸੀ ਆਮ ਆਦਮੀ ਪਾਰਟੀ ਦੇ ਟਿਕਟ ਤੇ, ਹਾਲਾਂਕਿ ਜਿੱਤੇ ਵੀ ਸੀ ਤੇ ਉਸ ਤੋਂ ਬਾਅਦ ਇਹ ਸੀਟ ਵੇਕੈਂਟ ਹੋ ਗਈ ਸੀ। ਇੱਥੇ ਜ਼ਿਮਨੀ ਇਲੈਕਸ਼ਨ ਹੋਈ ਸੀ। ਜ਼ਿਮਨੀ ਚੋਣ ਤੋਂ ਬਿਲਕੁਲ ਹੀ ਪਹਿਲਾਂ sohan singh thandal ਨੇ ਜੋ ਹੈ ਬੀਜੇਪੀ ਦਾ ਪੱਲਾ ਫੜ ਲਿਆ ਸੀ ਤੇ ਹੁਣ ਮੁੜ ਤੋਂ sohan singh thandal ਦੀ ਘਰ ਵਾਪਸੀ ਹੋਈ ਹੈ। shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ sohan singh thandal ਨੂੰ ਮੁੜ ਤੋਂ ਘਰ ਵਾਪਸੀ ਕਰਵਾਈ। ਤੇ sohan singh thandal ਦੀ ਘਰ ਵਾਪਸੀ ਹੋਈ ਹੈ, ਤਸਵੀਰ ਸਾਹਮਣੇ ਆ ਚੁੱਕੀ ਹੈ। ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਤਸਵੀਰਾਂ 'ਚ ਦੇਖੇ ਜਾ ਸਕਦੇ ਨੇ, ਉਹਨਾਂ ਦੇ ਬਿਲਕੁਲ ਹੀ ਨਾਲ sohan singh thandal ਬੈਠੇ ਹੋਏ ਨੇ। ਦਲਜੀਤ ਚੀਮਾ ਵੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਮਹਿਸ਼ਿੰਦਰ ਗਰੇਵਾਲ ਵੀ ਤਸਵੀਰਾਂ 'ਚ ਦੇਖੇ ਜਾ ਸਕਦੇ ਨੇ, ਹੋਰ ਵੀ ਕਈ ਅਕਾਲੀ ਆਗੂ ਨੇ। ਮੁੜ ਵਾਪਸੀ ਹੋਈ ਹੈ ਕਿਉਂਕਿ ਪਿਛਲੇ ਸਾਲ ਜ਼ਿਮਨੀ ਚੋਣਾਂ ਤੋਂ ਪਹਿਲਾਂ sohan singh thandal ਨੇ ਬੀਜੇਪੀ ਦਾ ਪੱਲਾ ਫੜਿਆ ਸੀ, ਬੀਜੇਪੀ ਜੁਆਇਨ ਕਰ ਲਈ ਸੀ, ਪਰ ਹੁਣ sohan singh thandal ਨੇ ਮੁੜ ਤੋਂ ਅਕਾਲੀ ਦਲ ਦਾ ਪੱਲਾ ਫੜ ਲਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਨਵਜੋਤ ਕੌਰ ਸਿੱਧੂ ਦੀ, ਜਿਨ੍ਹਾਂ ਨੇ ਕਿਹਾ ਕਿ ਉਹ ਦੋ ਹਜ਼ਾਰ ਸਤਾਈ ਦੀ ਚੋਣ ਲੜਨਗੇ। ਦੋ ਹਜ਼ਾਰ ਸਤਾਈ ਦੇ ਲਈ ਮੈਂ ਤਿਆਰੀ ਸ਼ੁਰੂ ਕਰ ਦਿੱਤੀ ਹੈ। ਮੈਡਮ ਸਿੱਧੂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਵਰਕਰਸ ਦੇ ਨਾਲ ਮੈਂ ਆਪਣੀਆਂ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਨੇ। ਅੰਮ੍ਰਿਤਸਰ ਪੂਰਬੀ ਸੀਟ ਤੋਂ ਵਿਧਾਇਕ ਰਹਿ ਚੁੱਕੇ ਨੇ ਮੈਡਮ ਸਿੱਧੂ। ਦੋ ਹਜ਼ਾਰ ਸਤਾਈ 'ਚ ਜ਼ਰੂਰ ਜਿੱਤ ਹਾਸਲ ਕਰਾਂਗੀ, ਲੁਧਿਆਣਾ ਸੀਟ ਤੇ ਵੀ ਚੋਣ ਪ੍ਰਚਾਰ ਕਰਾਂਗੇ। ਮੈਡਮ ਸਿੱਧੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਲੰਬੇ ਅਰਸੇ ਤੋਂ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ, ਹਾਲਾਂਕਿ ਬੜਾ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਇਸ ਬਿਮਾਰੀ ਤੋਂ ਓਵਰਕਮ ਕੀਤਾ ਹੈ ਤੇ ਹੁਣ ਮੀਡੀਆ ਦੇ ਰੂਬਰੂ ਹੋਏ ਇਸ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ ਕਿ ਦੋ ਹਜ਼ਾਰ ਸਤਾਈ ਦੇ ਲਈ ਮੈਂ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਹੈ, ਵਰਕਰਸ ਦੇ ਨਾਲ ਮੀਟਿੰਗਾਂ ਵੀ ਸ਼ੁਰੂ ਕਰ ਦਿੱਤੀਆਂ ਨੇ ਤੇ ਅੰਮ੍ਰਿਤਸਰ ਪੂਰਬੀ ਸੀਟ ਤੋਂ ਵਿਧਾਇਕ ਰਹਿ ਚੁੱਕੇ ਨੇ ਮੈਡਮ ਸਿੱਧੂ ਤੇ ਉਹਨਾਂ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਜੋ ਆਉਣ ਵਾਲੀਆਂ ਨੇ ਉਸ ਦੇ ਲਈ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਤਿਆਰੀ ਪੂਰੀ ਕਰ ਲਈ ਹੈ, ਜੋ ਕਮਰ ਹੈ ਕੱਸ ਲਈ ਹੈ ਤੇ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਉਹਨਾਂ ਦੇ ਵੱਲੋਂ ਲੜੀਆਂ ਜਾਣਗੀਆਂ। ਇਸ ਦੇ ਨਾਲ ਹੀ ਜੋ ਲੁਧਿਆਣਾ ਜ਼ਿਮਨੀ ਚੋਣ ਹੋਣ ਵਾਲੀ ਹੈ, ਉੱਨੀ ਜੂਨ ਨੂੰ ਵੋਟਾਂ ਪੈਣਗੀਆਂ, ਤੇਈ ਜੂਨ ਨੂੰ ਨਤੀਜੇ ਐਲਾਨੇ ਜਾਣਗੇ, ਉਸ ਬਾਬਤ ਵੀ ਉਹਨਾਂ ਨੇ ਕਿਹਾ ਕਿ ਉਹ ਲੁਧਿਆਣਾ ਜ਼ਿਮਨੀ ਚੋਣ ਦੇ ਲਈ ਵੀ ਚੋਣ ਪ੍ਰਚਾਰ ਕਰਨਗੇ।
ਆਪਣੇ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਨਵਜੋਤ ਸਿੰਘ ਸਿੱਧੂ ਅ, ਆਪਣੇ ਪ੍ਰੋਫੈਸ਼ਨ 'ਚ ਬਿਜ਼ੀ ਹੈ ਤੇ ਉਹ ਉਹਨਾਂ ਦੇ ਲੈਵਲ ਦੀ ਗੱਲ ਹੈ। ਉਹਨਾਂ ਦੀ ਆਪਸ ਹਾਈ ਕਮਾਂਡ ਨਾਲ ਕੀ ਗੱਲ ਹੋ ਰਹੀ ਹੈ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਮੈਂ ਜ਼ਰੂਰ ਜਾਊਂਗੀ। ਮਤਲਬ ਮੈਨੂੰ ਅ, ਰਾਣਾ ਗੁਰਜੀਤ ਜੀ ਨੇ ਵੀ ਫੋਨ ਕੀਤਾ ਸੀਗਾ, ਐਮਪੀ ਔਜਲਾ ਜੀ ਨੇ ਵੀ ਕਿਹਾ ਸੀਗਾ, ਤਾਂ ਮੈਂ ਜ਼ਰੂਰ ਉੱਥੇ ਪਹੁੰਚੂੰਗੀ ਦੋ ਤਿੰਨ ਦਿਨ ਆਪਣੀ ਡਿਊਟੀ ਲਗਾਉਣ। ਮੇਰੀ ਪੂਰੀ ਟੀਮ ਨਾਲ ਜਾਊਗੀ, ਕਿਉਂਕਿ ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਅਸੀਂ ਉਹਨੂੰ ਸਪੋਰਟ ਕਰਾਂਗੇ ਕਰਾਂਗੇ।
ਕੀ ਲੱਗਦਾ ਹੈ ਇਸ ਵਾਰੀ ਅ, ਸਰਕਾਰ ਹੁਣ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਕੀ ਲੱਗਦਾ ਕਿ ਫਾਇਦਾ ਮਿਲੇਗਾ?
ਅਹ ਦੇਖੋ, ਫਾਇਦਾ ਇੰਡੀਵਿਜੂਅਲ ਕੈਂਡੀਡੇਟ ਦਾ ਵੀ ਉੱਥੇ ਫਰਕ ਪੈਂਦਾ ਹੈ। ਹੁਣ ਮੈਨੂੰ ਉੱਥੇ ਅਹ, ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਉਹਨੇ ਕਿਵੇਂ ਪਰਫਾਰਮ ਕੀਤਾ ਹੈ, ਉਹਦੀ ਫਰਕ ਉਹਦਾ ਪਰਫਾਰਮੈਂਸ ਫਰਕ ਪਾ ਸਕਦੀ ਹੈ, ਠੀਕ ਹੈ ਨਾ? ਪਰ ਅਦਰਵਾਈਜ਼ ਜੇ ਤੁਸੀਂ ਆਲ ਓਵਰ ਪੰਜਾਬ ਦੇਖੋ ਤਾਂ ਐਜ਼ ਸੱਚ ਆਮ ਆਦਮੀ ਪਾਰਟੀ ਦੀ ਵੇਵ ਟੋਟਲੀ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਖਤਮ ਹੋ ਚੁੱਕੀ ਹੈ, ਕਿਉਂਕਿ ਸਰਕਾਰ ਅੱਛੀ ਜਾਂ ਬੁਰੀ ਚਲਾਣੀ ਤਾਂ ਹੋਰ ਗੱਲ ਹੈ, ਸਰਕਾਰ ਚੱਲੀ।
ਤੇ ਨਵਜੋਤ ਕੌਰ ਸਿੱਧੂ ਦੋ ਹਜ਼ਾਰ ਸਤਾਈ ਦੀ ਅਸੈਂਬਲੀ ਚੋਣ ਲੜਨਗੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਨਾਲ ਹੀ ਇਸ ਗੱਲ ਦਾ ਵੀ ਜ਼ਿਕਰ ਕਰਦੇ ਹੋਏ ਨਜ਼ਰ ਆਇਆ ਕਿ ਰਾਣਾ ਗੁਰਜੀਤ ਦਾ ਫੋਨ ਉਹਨਾਂ ਨੂੰ ਆਇਆ ਸੀ। ਉਹਨਾਂ ਨੇ ਕਿਹਾ ਹੈ ਕਿ ਚੋਣ ਪ੍ਰਚਾਰ ਉਹ ਜੋ ਜ਼ਿਮਨੀ ਚੋਣ ਦੇ ਲਈ ਕੈਂਡੀਡੇਟ ਉਤਾਰੇ ਗਏ ਨੇ ਲੁਧਿਆਣਾ ਜ਼ਿਮਨੀ ਚੋਣ ਦੇ ਲਈ, ਉਸ ਦੇ ਲਈ ਚੋਣ ਪ੍ਰਚਾਰ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤੇ ਅੰਮ੍ਰਿਤਸਰ ਪੂਰਬੀ ਸੀਟ ਤੋਂ ਵਿਧਾਇਕ ਰਹਿ ਚੁੱਕੇ ਨੇ ਮੈਡਮ ਸਿੱਧੂ। ਦੋ ਹਜ਼ਾਰ ਸਤਾਈ 'ਚ ਜ਼ਰੂਰ ਮੈਂ ਲੜਾਂਗੀ ਚੋਣ ਤੇ ਜਿੱਤ ਹਾਸਲ ਕਰਾਂਗੀ, ਇਸ ਗੱਲ ਦਾ ਜ਼ਿਕਰ ਵੀ ਮੈਡਮ ਸਿੱਧੂ ਨੇ ਕੀਤਾ। ਨਾਲ ਹੀ ਉਹਨਾਂ ਨੇ ਕਿਹਾ ਕਿ ਲੁਧਿਆਣਾ ਸੀਟ ਤੇ ਵੀ ਮੈਂ ਜਾਵਾਂਗੀ ਤੇ ਚੋਣ ਪ੍ਰਚਾਰ ਉੱਥੇ ਮੇਰੇ ਵੱਲੋਂ ਕੀਤੀ ਜਾਏਗੀ। ਤੇ ਨਵਜੋਤ ਕੌਰ ਸਿੱਧੂ ਦੋ ਹਜ਼ਾਰ ਸਤਾਈ ਦੀ ਚੋਣ ਲੜਨਗੇ, ਦੋ ਹਜ਼ਾਰ ਸਤਾਈ ਲਈ ਉਹਨਾਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ। ਤੇ ਸਾਡੇ ਨਾਲ ਜਸਕਰਨ ਕਾਹਲੋਂ ਜੁੜੇ ਹੋਏ ਨੇ, ਕਾਂਗਰਸ ਪਾਰਟੀ ਦੇ ਸਪੋਕਸਪਰਸਨ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ।
ਧੰਨਵਾਦ ਜੀ।
ਮੈਡਮ ਸਿੱਧੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਦੋ ਹਜ਼ਾਰ ਸਤਾਈ ਦੇ ਲਈ ਉਹਨਾਂ ਨੇ ਤਿਆਰੀ ਕੱਸ ਦਿੱਤੀ ਹੈ ਤੇ ਦੋ ਹਜ਼ਾਰ ਸਤਾਈ 'ਚ ਉਹ ਚੋਣ ਲੜਨਗੇ।
ਦੇਖੋ, ਕਾਂਗਰਸ ਪਾਰਟੀ ਹੈ ਔਰ ਇਹਦੇ ਵਿੱਚ ਡੈਮੋਕ੍ਰੇਸੀ, ਇੰਟਰਨਲ ਡੈਮੋਕ੍ਰੇਸੀ ਹੈ ਔਰ ਇੱਥੇ ਹਰ ਵਿਅਕਤੀ ਜਿਹੜਾ ਵੀ ਸਾਡਾ ਕਾਂਗਰਸ ਦਾ ਵਰਕਰ ਹੈ, ਉਹਦਾ ਅਧਿਕਾਰ ਹੈ ਕਿ ਉਹ ਟਿਕਟ ਮੰਗ ਸਕਦਾ ਹੈ।
ਹੂੰ
ਸੋ ਮੈਡਮ ਸਿੱਧੂ ਵੀ ਜੇ ਕੰਮ ਕਰਨਗੇ ਔਰ ਟਿਕਟ ਮੰਗਣਗੇ ਤੇ ਉਹਨਾਂ ਦਾ ਅਧਿਕਾਰ ਹੈ, ਇਸ ਕੋਈ ਮਾੜੀ ਗੱਲ ਨਹੀਂ।
ਹੂੰ ਜੀ ਕਾਲੋ ਜੀ, ਜੋ ਹੁਣੇ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕੀਤੀ ਗਈ ਉਸ 'ਚ ਨਵਜੋਤ ਸਿੰਘ ਸਿੱਧੂ ਦਾ ਨਾਮ ਸ਼ਾਮਿਲ ਨਹੀਂ ਹੈ।
ਦੇਖੋ, ਇਹ ਦੇਖੋ ਗੱਲ ਇਦਾਂ ਹੈ ਕਿ ਇਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਸਾਹਿਬ, ਰਾਹੁਲ ਗਾਂਧੀ ਜੀ ਔਰ ਪੰਜਾਬ ਮਸਲਿਆਂ ਦੇ ਜਿਹੜੇ ਸਾਡੇ ਇੰਚਾਰਜ ਆਪਣਾ ਭੂਪੇਸ਼ ਬਘੇਲ ਜੀ ਔਰ ਸੈਕਟਰੀ ਇੰਚਾਰਜ ਡਲਵੀ ਸਾਹਿਬ, ਇਹਨਾਂ ਸਾਰਿਆਂ ਨੇ ਜੋ ਫੈਸਲਾ ਹਾਈ ਕਮਾਂਡ ਨੇ ਜੋ ਲਿਆ ਹੋਏਗਾ, ਉਹਨਾਂ ਨੇ ਜੋ ਠੀਕ ਲੱਗਿਆ ਹੋਏਗਾ ਉਹ ਲਿਆ ਹੋਏਗਾ।
ਹੂੰ ਹੂੰ
ਸੋ ਇਹਦੇ ਉੱਤੇ ਕੋਈ ਕਿਸੇ ਦਾ ਨਾਮ ਪਾਇਆ ਜਾਂ ਨਹੀਂ ਪਾਇਆ, ਕਿਉਂਕਿ ਸਿੱਧੂ ਸਾਹਿਬ ਤੇ ਮੇਰੇ ਖਿਆਲ ਨਾਲ ਅਜੇ ਮਸਰੂਫ ਸੀਗੇ,
ਹੂੰ
ਕਮੈਂਟਰੀ ਕਰਕੇ ਕਰ ਰਹੇ ਸੀਗੇ, ਹੋ ਸਕਦਾ ਕਿ ਉਹ ਉਹਨਾਂ ਦੀ ਅਜੇ ਅਵੇਲੇਬਿਲਟੀ ਨਾ ਹੋਵੇ। ਸੋ ਐਸੀ ਕੋਈ ਗੱਲ ਨਹੀਂ ਹੈ।
ਹੂੰ
ਜੋ ਜੋ ਕੰਮ ਕਰੇਗਾ, ਕੱਲ ਵੀ ਸ਼੍ਰੀ ਰਾਹੁਲ ਗਾਂਧੀ ਜੀ ਦਾ ਬਿਆਨ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਟੀਵੀ ਦੇ ਮਾਧਿਅਮ ਰਾਹੀਂ ਕਿ ਅਸੀਂ ਜਿਹੜਾ ਕੰਮ ਕਰਨ ਵਾਲੇ ਲੋਕਾਂ ਨੂੰ ਜਿਹੜੀ ਹੈ ਤਵੱਜੋ ਦਿੱਤੀ ਜਾਏਗੀ।
ਹੂੰ
ਸੋ ਇਸ ਕਰਕੇ ਹਰ ਉਹ ਵਿਅਕਤੀ ਜੋ ਪਾਰਟੀ ਲਈ ਕੰਮ ਕਰ ਰਿਹਾ ਹੈ, ਪਾਰਟੀ ਦੇ ਪ੍ਰਤੀ ਸਮਰਪਿਤ ਹੈ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗੇ ਜਿਹੜੇ ਆ ਉਹ ਮੌਕੇ ਦਿੱਤੇ।
ਹੂੰ ਕਾਲੋ ਜੀ, ਅਸੀਂ ਦੇਖਿਆ ਕਿ ਨਵਜੋਤ ਸਿੰਘ ਸਿੱਧੂ ਉਸ ਤਰੀਕੇ ਨਾਲ ਸਰਗਰਮ ਨਹੀਂ ਨੇ ਪੋਲਿਟਿਕਸ 'ਚ ਜਿਸ ਤਰੀਕੇ ਨਾਲ ਪਹਿਲਾਂ ਹੁੰਦੇ ਸੀ। ਕੋਈ ਮੁੱਖ ਵਜ੍ਹਾ ਕਿ ਕਾਂਗਰਸ ਦੀ ਅੰਦਰੂਨੀ ਖਾਨਾ ਜੰਗੀ ਜਾਂ ਫਿਰ ਹੋਰ ਕੋਈ ਰੀਜ਼ਨ ਹੋ ਸਕਦਾ ਹੈ?
ਨਹੀਂ, ਮੈਂ ਬਿਲਕੁਲ ਨਹੀਂ ਉਹਨਾਂ ਦੇ ਨਿੱਜੀ ਉਹਦੇ ਤੇ ਟਿੱਪਣੀ ਕਰ ਸਕਦਾ। ਦੇਖੋ, ਇਹ ਉਹਨਾਂ ਦਾ ਆਪਣਾ ਫੈਸਲਾ ਹੈ ਨਵਜੋਤ ਸਿੱਧੂ ਹੋਣਾ ਦਾ ਕਿ ਉਹ ਕੀ ਕਰਨਾ ਚਾਹੁੰਦੇ ਨੇ, ਉਹ ਪੋਲਿਟਿਕਸ ਕਰਨਾ ਚਾਹੁੰਦੇ ਨੇ ਜਾਂ ਪਿੱਛੇ ਜੇ ਮੈਂ ਉਹ ਚੈਨਲ ਵਾਲਾ ਵੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਮੈਂ ਹੁਣ YouTube ਦਾ ਚੈਨਲ ਬਣਾ ਲਿਆ ਆਪਣਾ।
ਹੂੰ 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 ਹੂੰ
ਸੋ ਇਹ ਉਹਨਾਂ ਦਾ ਆਪਣਾ ਨਿੱਜੀ ਪ੍ਰੈਰੋਗੇਟਿਵ ਹੈ, ਕੁਝ ਵੀ ਜੋ ਵੀ ਕੋਈ ਵਿਅਕਤੀ ਕਰਨਾ ਚਾਹੇ ਉਹਨੂੰ ਆਜ਼ਾਦੀ ਹੈ, ਉਹ ਕਰ ਸਕਦਾ।
ਹੂੰ ਤੇ ਮੈਡਮ ਸਿੱਧੂ ਨੇ ਕਿਹਾ ਕਿ ਰਾਣਾ ਗੁਰਜੀਤ ਦਾ ਫੋਨ ਉਹਨਾਂ ਨੂੰ ਆਇਆ ਤੇ ਉਹਨਾਂ ਨੇ ਸੱਦਾ ਦਿੱਤਾ ਹੈ ਕਿ ਲੁਧਿਆਣਾ 'ਚ ਤੁਸੀਂ ਆਓ ਤੇ ਭਾਰਤ ਭੂਸ਼ਣ ਆਸ਼ੂ ਦੇ ਲਈ ਚੋਣ ਪ੍ਰਚਾਰ ਕਰੋ, ਤੇ ਮੈਡਮ ਸਿੱਧੂ ਨੇ ਕਿਹਾ ਕਿ ਉਹ ਟਾਈਮ ਵੀ ਜ਼ਰੂਰ ਕੱਢਣਗੇ।
ਨਹੀਂ, ਦੇਖੋ, ਇੱਥੇ ਮੈਂ ਫਿਰ ਕੁਝ ਨਹੀਂ ਕਹਿ ਸਕਦਾ ਕਿਹਦਾ ਫੋਨ ਕਿਹਨੂੰ ਆਇਆ, ਕਿਉਂ ਆਇਆ ਜਾਂ ਕਿੰਨੇ ਕਿੱਥੇ ਜਾਣਾ ਹੈ, ਇਹ ਤੇ ਆਪਾਂ ਕਿਸੇ ਦੇ ਉੱਤੇ ਕੋਈ ਪਾਬੰਦੀ ਨਹੀਂ ਲਗਾ ਸਕਦਾ ਨਾ।
ਹੂੰ ਹੂੰ ਹੂੰ
ਇਹ ਉਹਨਾਂ ਦਾ ਫਿਰ ਮੈਂ ਕਹੂੰਗਾ ਕਿ ਨਿੱਜੀ ਫੈਸਲਾ ਹੈ। ਕੁਝ ਵੀ ਜੋ ਵੀ ਜੋ ਵੀ ਉਹ ਕਿਤੇ ਆਉਣਾ ਚਾਹਣ, ਜਾਣਾ ਚਾਹਣ, ਪਾਰਟੀ ਲਈ ਕੰਮ ਕਰਨਾ ਚਾਹਣ, ਉਹ ਕਰ ਸਕਦੇ ਨੇ। ਫਿਰ ਇਹ 'ਚ ਕੋਈ ਗੱਲ ਮਾੜੀ ਗੱਲ ਥੋੜ੍ਹੀ ਹੈ।
ਹੂੰ
ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ, ਅਫੀਸ਼ੀਅਲ ਕੈਂਡੀਡੇਟ ਨੇ, ਤੇ ਉੱਥੇ ਹਰ ਕਾਂਗਰਸ ਦਾ ਵਰਕਰ ਦਾ ਜਿਹੜਾ ਉਹ ਉਹ ਜਾ ਸਕਦਾ, ਕੰਮ ਕਰ ਸਕਦਾ ਉੱਥੇ ਚੋਣ ਪ੍ਰਚਾਰ ਦੇ ਵਿੱਚ।
ਹੂੰ ਹੂੰ ਤੇ ਮੈਡਮ ਸਿੱਧੂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਚ ਉਹ ਚੋਣ ਲੜਨਗੇ, ਤੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿ welcome ਕਰਦੇ ਹੋ ਇਸ ਫੈਸਲੇ ਦਾ?
ਬਿਲਕੁਲ ਜੀ, ਅਸੀਂ ਮੈਂ ਮੈਂ ਤੁਹਾਨੂੰ ਪਾਰਟੀ ਦਾ ਇੱਕ ਵਰਕਰ ਹੋਣ ਦੇ ਨਾਤੇ ਕਹਿ ਰਿਹਾ ਕਿ ਜੋ ਵੀ ਕਾਂਗਰਸ ਪਾਰਟੀ ਲਈ ਕੰਮ ਕਰੇਗਾ ਉਹਨੂੰ ਟਿਕਟ ਮੰਗਣ ਦਾ ਅਧਿਕਾਰ ਹੈ।
ਹੂੰ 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 ਹੂੰ।
ਟਿਕਟ ਟਿਕਟ ਦੇਣੀ ਜਾਂ ਨਹੀਂ ਦੇਣੀ ਇਹ ਪਾਰਟੀ ਦਾ ਫੈਸਲਾ ਹੈ, ਪਰ ਟਿਕਟ ਮੰਗਣ ਦਾ ਅਧਿਕਾਰ ਸਾਨੂੰ ਸਾਰੇ ਵਰਕਰਾਂ ਨੂੰ ਹੈ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਜਸਕਰਨ ਕਾਹਲੋਂ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਹਰ ਕਾਂਗਰਸ ਪਾਰਟੀ ਦੇ ਵਰਕਰ ਦਾ ਇਹ ਰਾਈਟ ਹੈ, ਹਾਲਾਂਕਿ ਟਿਕਟ ਮਿਲਣੀ ਨਾ ਮਿਲਣੀ ਆ ਹਾਈ ਕਮਾਨ ਹੀ ਤੈਅ ਕਰਦਾ ਹੈ। ਪਰ ਮੈਡਮ ਸਿੱਧੂ ਦੇ ਵੱਲੋਂ ਇੱਕ ਵੱਡਾ ਬਿਆਨ, ਸਟੇਟਮੈਂਟ ਜ਼ਰੂਰ ਦਿੱਤੀ ਗਈ ਹੈ, ਕਿਉਂਕਿ ਕਈ ਸਾਲਾਂ ਤੋਂ ਸਿਆਸਤ ਤੋਂ ਦੂਰ ਰਹੇ ਨੇ, ਕੈਂਸਰ ਦੀ ਲੜਾਈ ਦੇ ਨਾਲ ਜੂਝ ਰਹੇ ਸੀ। ਹਾਲਾਂਕਿ ਬਹੁਤ ਹੀ ਅੱਛੀ ਤਰੀਕੇ ਨਾਲ ਇਹਨਾਂ ਨੇ ਕੈਂਸਰ ਦੀ ਬਿਮਾਰੀ ਨੂੰ ਓਵਰਕਮ ਕੀਤਾ ਹੈ ਤੇ ਹੁਣ ਮੁੜ ਤੋਂ ਸਰਗਰਮ ਹੋਏ ਨਜ਼ਰ ਆ ਰਹੇ ਨੇ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਦੋ ਹਜ਼ਾਰ ਸਤਾਈ ਦੇ ਲਈ ਉਹਨਾਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ। ਵਰਕਰਸ ਦੇ ਨਾਲ ਬੈਕ ਟੂ ਬੈਕ ਮੀਟਿੰਗਸ ਉਹ ਕਰ ਰਹੇ ਨੇ ਤੇ ਅੰਮ੍ਰਿਤਸਰ ਪੂਰਬੀ ਸੀਟ ਤੋਂ ਵਿਧਾਇਕ ਆਲਰੇਡੀ ਰਹਿ ਚੁੱਕੇ ਨੇ। ਦੋ ਹਜ਼ਾਰ ਸਤਾਈ 'ਚ ਮੈਂ ਚੋਣ ਲੜਾਂਗੀ ਤੇ ਜਿੱਤਾਂਗੀ ਵੀ ਜ਼ਰੂਰ, ਇਸ ਗੱਲ ਦਾ ਵੀ ਦਾਅਵਾ ਉਹਨਾਂ ਨੇ ਕੀਤਾ ਹੈ। ਦਰਅਸਲ ਲੁਧਿਆਣਾ ਸੀਟ ਤੇ ਜੋ ਜ਼ਿਮਨੀ ਚੋਣ ਹੋਣੀ ਹੈ, ਉੱਥੇ ਵੀ ਸਾਨੂੰ ਮੈਡਮ ਸਿੱਧੂ ਚੋਣ ਪ੍ਰਚਾਰ ਕਰਦੇ ਹੋਏ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਨਜ਼ਰ ਆਉਣਗੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੀ। ਪੰਜਾਬ ਦੌਰੇ ਤੇ ਨੇ ਕੇਂਦਰ ਖੇਤੀਬਾੜੀ ਮੰਤਰੀ। ਦੱਸ ਕਿ ਰਾਜਪੁਰਾ ਦੇ ਪਿੰਡ ਖੇੜੀ ਗੰਡਿਆਂ 'ਚ ਕਿਸਾਨਾਂ ਦੇ ਨਾਲ ਖੁੰਡ ਚਰਚਾ ਕੀਤੀ। ਕਿਸਾਨਾਂ ਨੇ ਆਪਣੀਆਂ ਮੁਸ਼ਕਲਾਂ ਅਤੇ ਸੁਝਾਅ ਵੀ ਮੰਤਰੀ ਦੇ ਸਾਹਮਣੇ ਰੱਖੇ ਤੇ ਧਰਤੀ ਹੇਠਲੇ ਪਾਣੀ ਦੇ ਸੰਕਟ ਨੂੰ ਲੈ ਕੇ ਖਦਸ਼ੇ ਦੱਸੇ ਗਏ ਕਿਸਾਨਾਂ ਦੇ ਵੱਲੋਂ। ਮੱਕੀ ਅਤੇ ਮੂੰਗੀ ਦੇ ਮੰਡੀਕਰਨ 'ਚ ਆਉਣ ਵਾਲੀਆਂ ਪਰੇਸ਼ਾਨੀਆਂ ਵੀ ਦੱਸੀਆਂ ਕਿਸਾਨਾਂ ਨੇ। ਖੇਤੀਬਾੜੀ ਮੰਤਰੀ ਨੇ ਕਿਹਾ ਕਿ ਖੇਤੀ ਵਖਰੇਵੇਂ ਤੇ ਕੰਮ ਕਰਨਾ ਹੋਵੇਗਾ। ਸ਼ਿਵਰਾਜ ਚੌਹਾਨ ਨੇ ਸਿੰਧੂ ਜਲ ਸੰਧੀ ਤੇ ਰੋਕ ਦਾ ਜ਼ਿਕਰ ਕਰਦਿਆਂ ਕਿਹਾ ਕਿ ਇਹ ਪਾਣੀ ਹੁਣ ਪੰਜਾਬ ਅਤੇ ਹਰਿਆਣਾ ਨੂੰ ਮਿਲ ਸਕਦਾ ਹੈ। ਖੇਤੀਬਾੜੀ ਮੰਤਰੀ ਨੇ ਖੁਦ ਟਰੈਕਟਰ ਚਲਾ ਕੇ ਝੋਨੇ ਦੀ ਸਿੱਧੀ ਬਿਜਾਈ ਵੀ ਕੀਤੀ। ਨਿਊਜ਼ ਅਠਾਰਾਂ ਦੇ ਨਾਲ ਐਕਸਕਲੂਸਿਵ ਗੱਲਬਾਤ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਮੈਂ ਖੁਦ ਕਿਸਾਨ ਹਾਂ, ਹਲ ਚਲਾਉਂਦਾ ਰਿਹਾ ਹਾਂ।
ਇਹਦੇ ਨਾਲ ਸਰ, ਮੈਂ ਮੱਕੀ ਦੇ ਉਤਪਾਦਨ ਤੋਂ ਗੱਲ ਕਰਦਾ ਹਾਂ। ਉਹਨਾਂ ਚਿਰ ਮੈਂ ਆਪਣੇ ਖੇਤਾਂ 'ਚ ਅਸੀਂ ਘਾਹ ਵੀ ਨਹੀਂ ਸਾੜਦੇ ਸੀ। ਡਾਕਟਰ ਜਾਟ ਸਾਹਿਬ ਜੀ, ਡਾਕਟਰ ਸਿੱਧੂ ਸਾਹਿਬ ਤੋਂ ਨਾ ਫੋਰਟੀ ਵੀ ਹੈ, ਫੋਰਟੀ ਵੀ ਹੈ ਔਰ ਏਟੀ ਵੀ ਹੈ ਸਰ।
ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਣੀ ਪੰਜਾਬ ਪਹੁੰਚੇ ਨੇ ਔਰ ਅੱਜ ਖੁਦ ਟਰੈਕਟਰ ਤੇ ਸਵਾਰ ਹੋਏ। ਪਹਿਲਾਂ ਕਿਸਾਨਾਂ ਦੇ ਨਾਲ ਸੰਵਾਦ ਕੀਤਾ ਔਰ ਹੁਣ ਟਰੈਕਟਰ ਤੇ ਸਵਾਰ ਹੋ ਕੇ ਖੁਦ ਬਿਜਾਈ ਕਰਦੇ ਨਜ਼ਰ ਆਏ। ਮੰਤਰੀ ਸਾਹਿਬ, ਅੱਜ ਕਿਸਾਨਾਂ ਦੇ ਨਾਲ ਸੰਵਾਦ ਵੀ ਹੋਇਆ, ਉਹ ਸੰਵਾਦ ਦੇ ਦੌਰਾਨ ਕਿਸ ਤਰ੍ਹਾਂ ਦੀ ਗੱਲਬਾਤ ਤੁਹਾਨੂੰ ਲੱਗਦਾ ਕੀ ਕੁਝ ਕਿਸਾਨਾਂ ਦੀਆਂ ਗੱਲਾਂ ਬਾਤਾਂ ਤੁਹਾਡੇ ਜ਼ਿਹਨ ਦੇ ਵਿੱਚ ਆਈਆਂ?
पंजाब की धरती बहुत फर्टाइल है और किसान बहुत मेहनती। ये वो धरती है जिसने पूरे हिंदुस्तान का पेट भरने का काम किया है। यहाँ की खेती बाड़ी बहुत उन्नत है और कई किसानों ने यहाँ प्रयोग बताए अपने, जैसे डायरेक्ट सीडिंग यहाँ हो रही है धान की, ये डायरेक्ट सीडिंग में रुपाई नहीं करनी पड़ती, पानी भरना नहीं पड़ता, गेहूं की तरह बो देते हैं तो पानी बचता है, मजदूरी बचती है, खर्चा कम लगता है। ऐसे एक नहीं अनेकों प्रयोग पंजाब के किसान कर रहे हैं, वो भी समझने आया हूं। फिर किसानों के सामने क्या समस्याएं, साइंटिस्ट आज सारे आए हैं, तो खेतों में किसानों के साथ बैठ के ही समझ में आएगा कि दिक्कत क्या है, समस्याएं क्या है, परेशानी क्या है, और उसके हिसाब से शोध और रिसर्च करके उन परेशानियों को दूर करना यह हमारा कर्तव्य है, धर्म है। कृषि मंत्री कोई बंगलों में बैठने के लिए थोड़ी है, खेतों और किसानों के बीच में जाने के लिए, खेती समझने के लिए और उसको ठीक करने के लिए।
अच्छा, पहले की मीटिंग और आज के इस संवाद में क्या फर्क लगा आपको? सीधा किसानों से संवाद करके कौन सी मुख्य चीजें आपको लगी कि ये होनी चाहिए?
जब हम आम सभाएं करते हैं तो एक तरफा बात होती है, भाषण दो और चले जाओ, मंत्री जी आए, स्वागत सत्कार करवाएं, माला पहने, बुके लें और निकल जाएं। यहाँ बात होती है, बात होती तो दिक्कत परेशानी भी समझ में आती है, नए प्रयोग जो अच्छे हो रहे हैं वो भी समझते हैं और उससे खेतीबाड़ी की दिशा तय करने में मदद मिलती है।
अच्छा, पंजाब का कल्चर भी आपने देखा, आज पेड़ों के नीचे बैठ के एक खुंड चर्चा पंजाबी में कहते हैं कि संवाद हुआ।
हाँ बिल्कुल, एकदम पंजाबी में संवाद हुआ, पेड़ों के नीचे, खेतों के बीच में किसानों के साथ अद्भुत आनंद आया।
अच्छा, ट्रैक्टर की सवारी, ट्रैक्टर चलाया, खुद खेती की, आज बुआई की आपने।
तो मैं तो किसान हूँ, ऐसी थोड़ी कृषि मंत्री हूँ। मैं ट्रैक्टर भी चलाता हूँ, बोनी भी करता हूँ, मैंने तो बचपन में हल भी चलाए।
ਤਾਂ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਣੀ ਕਹਿੰਦੇ ਨੇ ਕਿ ਮੈਂ ਖੁਦ ਖੇਤੀ ਕਰਦਾ ਔਰ ਇਸੇ ਲਈ ਖੇਤੀਬਾੜੀ ਮੰਤਰੀ ਹਾਂ, ਖੁਦ ਹਲ ਚਲਾਇਆ ਕਹਿੰਦੇ ਨੇ ਬਚਪਨ ਦੇ ਵਿੱਚ। ਔਰ ਅੱਜ ਕਿਸਾਨਾਂ ਦੇ ਨਾਲ ਸਿੱਧਾ ਸੰਵਾਦ ਹੋਇਆ, ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕੀਤੀ ਗਈ ਹੈ ਔਰ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਜਾਂ ਫਿਰ ਇੱਕ ਤਰਫਾ ਕੋਈ ਰੈਲੀ ਦੇ ਵਿੱਚ ਸੰਬੋਧਨ ਕੀਤਾ ਜਾਂਦਾ ਤਾਂ ਉਹਦੇ ਔਰ ਕਿਸਾਨਾਂ ਦੇ ਨਾਲ ਆ ਕੇ ਸਿੱਧਾ ਸੰਵਾਦ ਕਰਨ ਦੇ ਵਿੱਚ ਬੜਾ ਫਰਕ ਹੈ। ਕਿਸਾਨਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਉਹਨਾਂ ਦੇ ਮਸਲੇ ਸਮਝਣ ਦਾ ਮੌਕਾ ਮਿਲਿਆ, ਕਿਸਾਨਾਂ ਦੀ ਗੱਲਬਾਤ ਸੁਣਨ ਦਾ ਮੌਕਾ ਮਿਲਿਆ ਔਰ ਕਹਿੰਦੇ ਨੇ ਕਿ ਇਹ ਇੱਕ ਅੱਛਾ ਸੰਵਾਦ ਹੈ ਔਰ ਪੰਜਾਬ ਦਾ ਧੰਨਵਾਦ ਕਰਦੇ ਨਜ਼ਰ ਆਏ ਕੇਂਦਰੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ। ਕੈਮਰਾਮੈਨ ਅਜੇ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ ਅਠਾਰਾਂ, ਪਿੰਡ ਖੇੜੀ ਗੰਡਿਆਂ, ਰਾਜਪੁਰਾ, ਪਟਿਆਲਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਦੀ, ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ, ਜੋ ਕਿ ਸਟੇਜ ਤੇ ਇਕੱਠੇ ਹੀ ਦਿਖੇ। ਜਰਨੈਲ ਸਿੰਘ ਭਿੰਡਰਾਂਵਾਲੇ ਦੇ ਬੇਟੇ ਈਸ਼ਰ ਸਿੰਘ ਵੀ ਨਾਲ ਮੌਜੂਦ ਰਹੇ ਸਟੇਜ ਤੇ। ਹਰਨਾਮ ਸਿੰਘ ਖਾਲਸਾ ਤੇ ਗਿਆਨੀ ਰਘਬੀਰ ਸਿੰਘ ਨੇ ਇੱਕ ਦੂਜੇ ਨੂੰ ਫਤਿਹ ਵੀ ਬੁਲਾਈ। ਤਰਨਤਾਰਨ ਚ ਦਰਅਸਲ ਇੱਕ ਧਾਰਮਿਕ ਸਮਾਗਮ 'ਚ ਇਹ ਆਗੂ ਇਕੱਠੇ ਹੋਏ ਸੀ। ਹਰਨਾਮ ਸਿੰਘ ਖਾਲਸਾ ਗਿਆਨੀ ਰਘਬੀਰ ਸਿੰਘ ਨੂੰ ਹਟਾ ਕੇ ਗੜਗੱਜ ਨੂੰ ਜਥੇਦਾਰ ਬਣਾਏ ਜਾਣ ਦਾ ਵਿਰੋਧ ਕਰ ਰਹੇ ਨੇ, ਜਿਸ ਸਭ ਦੇ ਚਲਦੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੋਇਆ, ਐਲਾਨ ਕੀਤਾ ਹਰਨਾਮ ਸਿੰਘ ਖਾਲਸਾ ਨੇ ਕਿ ਕੱਲ ਜੋ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਹੈ ਤੇ ਉਸ ਦੌਰਾਨ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਕੌਮ ਦੇ ਨਾਮ ਸੰਦੇਸ਼ ਨਾ ਦੇਣ ਤੇ ਜੋ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਵੀ ਨਾ ਕਰਨ। ਜੇ ਇਹੋ ਜਿਹਾ ਕੁਝ ਹੁੰਦਾ ਹੈ ਤੇ ਤਣਾਅ ਵਾਲੀ ਸਥਿਤੀ ਉੱਥੇ ਪੈਦਾ ਹੋਏਗੀ, ਟਕਰਾਅ ਪੈਦਾ ਹੋਏਗਾ, ਜਿਸ ਦੇ ਲਈ ਐਸਜੀਪੀਸੀ ਤੇ ਸਰਕਾਰ ਜ਼ਿੰਮੇਵਾਰ ਹੋਏਗੀ, ਜਿਸ ਨੂੰ ਲੈ ਕੇ ਕੁਝ ਦਿਨ ਪਹਿਲਾਂ ਵੀ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਦੇ ਪ੍ਰਧਾਨ, ਦਮਦਮੀ ਟਕਸਾਲ ਦੇ ਮੁਖੀ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ, ਪਰ ਕੋਈ ਸਿੱਟਾ ਹੱਲ ਇਸ ਪੂਰੇ ਮੁੱਦੇ ਦਾ ਨਹੀਂ ਨਿਕਲਿਆ ਸੀ। ਪਰ ਹੁਣ ਇੱਕ ਸਮਾਗਮ ਜੋ ਤਰਨਤਾਰਨ 'ਚ ਹੋਇਆ, ਉੱਥੇ ਸਾਰੇ ਹੀ ਆਗੂ ਜੋ ਨੇ ਧਾਰਮਿਕ ਸ਼ਖਸੀਅਤਾਂ ਇੱਕ ਸਟੇਜ ਤੇ ਨਜ਼ਰ ਆਈਆਂ। ਬੀਜੇਪੀ ਆਗੂ ਅਤੇ ਲੰਮਾ ਸਮਾਂ ਦਮਦਮੀ ਟਕਸਾਲ ਦੇ ਨਾਲ ਜੁੜੇ ਰਹੇ ਪ੍ਰੋਫੈਸਰ ਸਰਚਾਂਦ ਸਿੰਘ ਦਾ ਬਾਬਾ ਰਾਮ ਸਿੰਘ ਤੇ ਪਲਟਵਾਰ ਕੀਤਾ ਗਿਆ ਹੈ। ਹਰਨਾਮ ਸਿੰਘ ਖਾਲਸਾ ਬਾਰੇ ਰਾਮ ਸਿੰਘ ਝੂਠ ਬੋਲ ਰਹੇ ਨੇ, ਸਰਚੰਦ ਨੇ ਕਿਹਾ। ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਬਾਬਾ ਰਾਮ ਸਿੰਘ ਤੇ ਬਾਬਾ ਠਾਕੁਰ ਸਿੰਘ ਨੇ ਕੁਝ ਪ੍ਰਬੰਧਾਂ ਦੀ ਜ਼ਿੰਮੇਵਾਰੀ ਲਈ ਹੋਈ ਸੀ। ਸਰਚਾਂਦ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਪਰ ਟਕਸਾਲ ਦਾ ਮੁਖੀ ਐਲਾਨਿਆ ਗਿਆ, ਇਹ ਝੂਠ ਹੈ। ਬਾਬਾ ਰਾਮ ਸਿੰਘ ਝੂਠਾ ਇਨਸਾਨ ਹੈ, ਸਰਚਾਂਦ ਸਿੰਘ ਨੇ ਇਸ ਗੱਲ ਦਾ ਜ਼ਿਕਰ ਕੀਤਾ। ਬਾਬਾ ਰਾਮ ਸਿੰਘ ਨੇ ਹਰਨਾਮ ਸਿੰਘ ਤੇ ਸਰਕਾਰ ਦੇ ਏਜੰਟ ਦੇ ਤੌਰ ਤੇ ਕੰਮ ਕਰਨ ਦੇ ਇਲਜ਼ਾਮ ਲਗਾਏ ਨੇ।
ਭਾਈ ਹਰਨਾਮ ਸਿੰਘ ਹੋਰੀ, ਉਹਨਾਂ ਦੀ ਕੀ ਮਜਬੂਰੀ ਹੈ ਵੀ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਬਾਰੇ ਇਸ ਤਰ੍ਹਾਂ ਬੇਤੁਕੇ ਜਿਹੇ ਬਿਆਨ ਦੇ ਰਹੇ ਨੇ? ਮੈਂ ਸਮਝਦਾ ਵੀ ਇਹ ਮੰਦਭਾਗਾ ਉਹਨਾਂ ਦਾ ਫੈਸਲਾ ਹੈ, ਕਿਉਂਕਿ ਗੁਰਧਾਮਾਂ ਦੀ, ਗੁਰਦੁਆਰਿਆਂ ਦੀ ਕਮੇਟੀ ਬਣੀ ਹੋਈ ਹੈ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਆ। ਉਹ ਸਾਰਾ ਪ੍ਰਬੰਧ ਉਹਨਾਂ ਨੇ ਬਣਾਉਣਾ ਹੁੰਦਾ, ਕਾਇਮ ਰੱਖਣਾ ਹੁੰਦਾ ਹੈ। ਉਹਨਾਂ ਦੇ ਪ੍ਰਬੰਧ ਵਿੱਚ ਚੱਲ ਰਿਹਾ ਇੱਥੇ ਮੋਰਚੇ 'ਚ ਸੰਤ ਬਾਬਾ ਜਰਨੈਲ ਸਿੰਘ ਜੀ ਕਦੇ ਵੀ ਸ਼੍ਰੋਮਣੀ ਕਮੇਟੀ ਦੇ ਕੰਮ ਵਿੱਚ ਉਹਨਾਂ ਕਦੇ ਦਖਲ ਅੰਦਾਜ਼ੀ ਨਹੀਂ ਕੀਤੀ।
ਵੇਖੋ ਰਜੀਵ ਜੀ, ਦਮਦਮੀ ਟਕਸਾਲ ਨਾਲ ਸੰਬੰਧਿਤ ਸਾਰੇ ਸਿੰਘਾਂ ਦਾ ਮੈਂ ਤਹਿ ਦਿਲ ਤੋਂ ਸਤਿਕਾਰ ਕਰਦਾ, ਮਾਣ ਕਰਦਾ, ਪਰ ਜਿੱਥੋਂ ਤੱਕ ਗੱਲ ਗਿਆਨੀ ਰਾਮ ਸਿੰਘ ਦੀ ਆਉਂਦੀ ਆ, ਮੈਂ ਇਹ ਗੱਲ ਜ਼ਰੂਰ ਕਹਿ ਦੇਣੀ ਚਾਹਾਂਗਾ ਕਿ ਉਹ ਸ਼ੋਹਰਤ ਦਾ ਭੁੱਖਾ, ਜਿਹਨੂੰ ਇੱਕ ਕਿਸਮ ਨਾਲ ਕਹਿ ਦਿੱਤਾ ਜਾਵੇ ਨਾ ਕਿ ਦਮਦਮੀ ਟਕਸਾਲ ਵੱਲੋਂ ਬਹਿਸ਼ਕਾਰ ਕੀਤਾ ਜਾ ਚੁੱਕਿਆ ਬੰਦਾ, ਉਹਦੇ ਵੱਲੋਂ ਆਪਣੇ ਆਪ ਨੂੰ ਐਜ਼ ਏ ਮੁਖੀ ਲੋਕਾਂ ਅਗਾੜੀ ਜਾ ਜਾ ਕੇ ਹੋਕਾ ਦੇਣ ਤੋਂ ਹੀ ਪਤਾ ਲੱਗਦਾ ਕਿ ਉਹ ਬੰਦੇ ਦੀ ਅਸਲ ਸਥਿਤੀ ਹੈ ਕੀ। ਜੇਕਰ ਉਹ ਵਾਕਿਆ ਹੀ ਦਮਦਮੀ ਟਕਸਾਲ ਦਾ ਉਹਨੂੰ ਮੁਖੀ ਥਾਪਿਆ ਹੁੰਦਾ ਤੇ ਅੱਜ ਉਹਦੀ ਸਥਿਤੀ ਇਸ ਤਰ੍ਹਾਂ ਨਾ ਹੁੰਦੀ।
ਆਪਰੇਸ਼ਨ ਸਿੰਦੂਰ ਨੂੰ ਲੈ ਕੇ ਸਿਆਸਤ ਗਰਮਾਂਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਕਾਂਗਰਸ ਨੇ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਦੂਸਰੇ ਪਾਸੇ ਰਾਜਾ ਵੜਿੰਗ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਆਪਰੇਸ਼ਨ ਲੋਟਸ ਨਹੀਂ ਹੈ। ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਨੇ ਤੇ ਦੋਵੇਂ ਆਪਰੇਸ਼ਨ ਸਿੰਦੂਰ ਦੇ ਨਾਮ ਤੇ ਛੋਟੀ ਸਿਆਸਤ ਕਰ ਰਹੇ ਨੇ। ਬੀਜੇਪੀ ਦਾ ਰਵੱਈਆ ਇਸ ਤਰ੍ਹਾਂ ਹੈ ਜਿਵੇਂ ਆਪ ਸਰਹੱਦ ਤੇ ਲੜੇ ਹੋਣ। ਫੌਜ ਦੀ ਜਿੱਤ ਤੇ ਆਪਣਾ ਦਾਅਵਾ ਠੋਕਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਰਾਜਾ ਵੜਿੰਗ ਨੇ ਇਸ ਗੱਲ ਦਾ ਜ਼ਿਕਰ ਕੀਤਾ। ਆਮ ਆਦਮੀ ਪਾਰਟੀ ਵੱਲੋਂ ਵੀ ਆਪਰੇਸ਼ਨ ਸਿੰਦੂਰ ਦੀ ਸਫਲਤਾ ਤੇ ਸਵਾਲ ਚੁੱਕਣਾ ਗਲਤ ਹੈ, ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਰਾਜਾ ਵੜਿੰਗ ਨੇ ਟਵੀਟ ਕੀਤਾ, ਲਿਖਿਆ ਹੈ ਕਿ ਆਪਰੇਸ਼ਨ ਸਿੰਦੂਰ ਆਪਰੇਸ਼ਨ ਲੋਟਸ ਨਹੀਂ ਹੈ। ਇਹ ਸਪਸ਼ਟ ਹੈ ਕਿ ਆਪ ਤੇ ਬੀਜੇਪੀ ਇੱਕੋ ਸਿੱਕੇ ਸਿੱਕੇ ਦੇ ਦੋ ਪਹਿਲੂ ਹਨ ਤੇ ਹੁਣ ਇਹ ਦੋਵੇਂ ਆਪਰੇਸ਼ਨ ਸਿੰਦੂਰ ਦੇ ਨਾਮ ਤੇ ਛੋਟੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਜਿੱਥੇ ਭਾਜਪਾ ਆਗੂ ਇਸ ਤਰ੍ਹਾਂ ਵਿਵਹਾਰ ਕਰ ਰਹੇ ਹਨ ਜਿਵੇਂ ਉਹ ਸਰਹੱਦ ਤੇ ਨਿੱਜੀ ਤੌਰ ਤੇ ਲੜੇ ਹੋਣ, ਉੱਥੇ ਹੀ ਆਪ ਦਾ ਇਸ ਸਫਲਤਾ ਤੇ ਸਵਾਲ ਉਠਾ ਵੀ ਸਹੀ ਨਹੀਂ।
ਮੇਰੀ ਇੱਕ ਬੇਨਤੀ ਹੈ, ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਰਿਕੁਐਸਟ ਕਰ ਦੂੰਗਾ, ਪ੍ਰਧਾਨ ਮੰਤਰੀ ਜੀ, ਤੁਸੀਂ ਇਹ ਜਿਹੜੇ ਸੱਤ ਮਿਸ਼ਨ ਭੇਜੇ ਆ ਅੱਡ ਅੱਡ ਮੁਲਕਾਂ ਦੇ ਅੰਦਰ, ਇੱਕ ਮਿਸ਼ਨ ਪਾਕਿਸਤਾਨ ਵੀ ਭੇਜੋ। ਇਹ ਜਿਹੇ ਲੀਡਰਾਂ ਦਾ ਭੇਜੋ ਜਿਹੜੇ ਸਵਾਲ ਪੁੱਛ ਰਹੇ ਹੈ। ਉਹਨਾਂ ਨੂੰ ਉਹ ਅਜ਼ਹਰ ਮਸੂਦ ਦੇ ਘਰੇ ਭੇਜੋ, ਜਿਹਦੇ ਅਜੇ ਵੀ ਸੱਥਰ ਵਿਛਿਆ ਹੋਣਾ। ਉੱਥੇ ਜਾ ਕੇ ਬਿਰਿਆਨੀ ਬਰੂਨੀ ਖਾਣ ਆ, ਜੋ ਉਹਦੀ ਸੇਵਾ ਭਾਵ ਕਰਨਗੇ, ਕਹਿੰਦੇ ਬੜੇ ਉੱਥੇ ਪੁਲਾਵ ਖਵਾਉਂਦੇ ਆ, ਉਹਨਾਂ ਦੇ ਜਾ ਆਣ ਤੇ ਉਹ ਜੇ ਸੋਗ ਵੀ ਨਾਲ ਕਰਿਆਣ ਤੇ ਉਹਨਾਂ ਨੂੰ ਵੀ ਹੌਸਲਾ ਹੋ ਜਾਊਗਾ ਵੀ ਤੁਹਾਡੇ ਪਾਕਿਸਤਾਨ ਵਾਲੇ ਨੇ ਗੱਲ ਇੱਥੇ ਤਾਂ ਹੀ ਇਹ ਲੋਕ ਜਿਹੜੇ ਬੈਠੇ ਕਰ ਰਹੇ ਉਹਨਾਂ ਦੀ ਪਹੁੰਚ। ਇਹਦੇ ਵਿੱਚ ਸਾਡੇ ਪੰਜਾਬੀ ਵੀ ਇਨਵੋਲਵਡ ਹੈ ਸਭ, ਜਿਨ੍ਹਾਂ ਨੇ ਪਾਰਲੀਮੈਂਟ 'ਚ ਖੜੇ ਹੋ ਕੇ ਪਹਿਲਾਂ ਦਾ ਪੁਰਾਣੇ ਜਿਹੜਾ ਆਪਰੇਸ਼ਨ ਹੋਇਆ ਸੀ ਉਹਦਾ ਪੁੱਛੀ ਜਾਂਦੇ ਸੀ ਤੇ ਹੁਣ ਜਿਹੜੇ ਹੈ ਉਹਨਾਂ ਦੇ ਵੀ ਖਾਤੇ ਫਰੋਲੇ।